ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਜ਼ਿਆਦਾ ਜ਼ਰੂਰੀ ਜਾਣਕਾਰੀ ਲੈ ਕੇ ਤੁਹਾਡੇ ਕੋਲ ਪਹੁੰਚੇ ਹਾਂ ਤੇ ਇਸ ਜਾਣਕਾਰੀ ਨੂੰ ਨਾ ਜਿਸ ਬੰਦੇ ਨੇ ਦੇਖ ਲਿਆ ਪੂਰਾ, ਉਹ ਤਾਂ ਸ਼ੇਅਰ ਪੱਕੀ ਕਰੂਗਾ। ਜਾਣਕਾਰੀ ਕਿਸਾਨਾਂ ਦੇ ਨਾਲ ਜੁੜੀ ਹੋਈ ਆ। ਪਹਿਲਾਂ ਤੁਹਾਨੂੰ ਪਤਾ ਹੀ ਆ ਕਿ ਮੰਡੀ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅਨਾਜ ਮੰਡੀ ਦੇ ਵਿੱਚ ਕਿਸਾਨਾਂ ਦੀ ਫਸਲ ਹੈ ਜਿਹੜੀ ਉਹ ਰੁਲ ਰਹੀ ਹੈ। 3100, 3150 ਰੁਪਏ ਨੂੰ 1509 ਤੇ 1847 ਕਿਸਮ ਦਾ ਜਿਹੜਾ ਰੇਟ ਦੇ ਵਿੱਚ ਹੈ, 300 ਤੋਂ ਲੈ ਕੇ 400 ਰੁਪਏ ਤੱਕ ਦਾ ਜਿਹੜਾ ਘਾਟਾ ਹੈ ਵੱਡਾ, ਉਹ ਦਰਜ ਕੀਤਾ ਗਿਆ ਹੈ। ਤੇ ਦੂਜੀ ਮਾਰ ਹਨਾ, ਕਿਸਾਨਾਂ ਨੂੰ ਦੂਜੀ ਮਾਰ ਜਿਹੜੀ ਵੱਡੀ ਪੈ ਰਹੀ ਹੈ, ਉਹ ਜੀ ਤੁਹਾਡੇ ਨਾਲ ਸਾਂਝਾ ਕਰਾਂਗੇ। ਸਭ ਤੋਂ ਪਹਿਲਾਂ ਦੱਸ ਤਾਂ ਦਈਏ ਕਿ ਕਿਸਾਨਾਂ ਨੂੰ ਮਾਰ ਕਿਹੋ ਜਿਹੀਆਂ। ਜਿਹੜੀ ਮਾਰ ਪਈ ਹੈ ਉਹ ਹੈ ਜੀ ਹੜ੍ਹਾਂ ਦੀ, ਕਿ ਬਹੁਤ ਸਾਰੀ ਪੰਜਾਬ ਦੀ ਜਿਹੜੀ ਫਸਲ ਹੈ ਉਹ ਤਬਾਹ ਹੋ ਚੁੱਕੀ ਆ ਹੜ੍ਹਾਂ ਦੇ ਵਿੱਚ। ਤੇ ਦੂਜੀ ਮਾਰ ਹੁਣ ਪੈ ਰਹੀ ਹੈ ਮੰਡੀਆਂ ਦੇ ਵਿੱਚ, ਝੋਨਾ ਹੈ ਜਿਹੜਾ ਉਹ ਕੌਡੀਆਂ ਦੇ ਭਾਅ ਵਿਕ ਰਿਹਾ ਹੈ, ਕੋਈ ਰੇਟ ਹੀ ਨਹੀਂ ਲੱਗ ਰਿਹਾ। ਤੇ ਤੀਜੀ ਸਭ ਤੋਂ ਵੱਡੀ ਮਾਰ ਜਿਹੜੀ ਪੈ ਰਹੀ ਹੈ ਉਹ ਹੈ ਜੀ ਆ ਰਹੀਆਂ ਅਣਚਾਹੀਆਂ ਬਿਮਾਰੀਆਂ। ਤੇ ਗੱਲ ਕਰੀਏ ਹੁਣ ਸਭ ਤੋਂ ਭਿਆਨਕ ਬਿਮਾਰੀ ਜਿਹੜੀ ਦਾ ਕੋਈ ਇਲਾਜ ਹੀ ਨਹੀਂ ਹੈ, ਉਹ ਕਿਸਾਨਾਂ ਦੇ ਖੇਤਾਂ ਦੇ ਵਿੱਚ ਉਸ ਬਿਮਾਰੀ ਨੇ ਦਸਤਕ ਹੈ ਜਿਹੜੀ ਉਹ ਦੇ ਦਿੱਤੀ ਹੈ। ਤੇ ਹੁਣ ਕਿਸਾਨ ਕਹਿੰਦੇ ਜੇ ਕਿਸਾਨ ਨੇ ਫਾਹਾ ਨਾ ਲਿਆ ਤਾਂ ਆਹ ਜਿਹੜੀਆਂ ਬਿਮਾਰੀਆਂ ਆ ਰਹੀਆਂ ਨੇ ਇਹਨਾਂ ਨੇ ਬੰਦੇ ਨੂੰ ਮਜਬੂਰ ਕਰ ਦੇਣਾ, ਕਿਉਂਕਿ ਠੇਕਾ ਅਸੀਂ ਆਪ ਚੜ੍ਹਾਇਆ ਹੋਇਆ ਏ ਤੇ ਠੇਕਾ ਵੀ ਹੈ ਜਿਹੜਾ ਉਹ 70 ਤੋਂ ਸ਼ੁਰੂ ਹੋ ਕੇ 90 ਤੱਕ ਠੇਕਾ ਹੈ ਜਿਹੜਾ ਉਹ ਚਲਾ ਗਿਆ ਏ। ਤੇ ਇਹ ਅਣਚਾਹੀ ਜਿਹੜੀ ਬਿਮਾਰੀ ਹੈ ਇਹ ਕਿਸੇ ਵੀ ਖੇਤ ਦੇ ਵਿੱਚ ਆ ਸਕਦੀ ਹੈ, ਬਿਨਾਂ ਇਲਾਜ ਦੀ ਬਿਮਾਰੀ ਹੈ। ਸੋ ਆਓ ਜੀ ਤੁਹਾਡੇ ਨਾਲ ਵੀਡੀਓ ਸਾਂਝਾ ਕਰ ਦਈਏ ਹੁਣ ਖੇਤਾਂ ਦੇ ਵਿੱਚ ਆਈ ਅਣਚਾਹੀ ਇਸ ਬਿਮਾਰੀ ਦੀ, ਹਲਦੀ ਰੂਪੀ ਜਿਹੜੀ ਆਪਾਂ ਕਹਿੰਦੇ ਆ ਇਸ ਨੂੰ ਬਿਮਾਰੀ ਹੈ ਇਹ, ਕਿ ਡੋਡੀ ਜਿਹੀ ਕੱਢ ਜਾਂਦੀ ਹੈ ਜਿਹੜੀ ਫਸਲ ਹੈ। ਤੇ ਹੁਣ ਇਹ ਫਸਲ ਦੇ ਵਿੱਚ ਜੇ ਗੱਲ ਕਰੀਏ ਤਾਂ 30% ਕੁੱਲ 100 ਦੇ ਵਿੱਚੋਂ 30 ਦਾਣੇ ਹੀ ਬਚੇ ਹੋਏ ਨੇ ਤੇ ਬਾਕੀ ਤੁਸੀਂ ਦੇਖੋਗੇ ਕਿ ਇਸ ਹਲਦੀ ਰੂਪੀ ਬਿਮਾਰੀ ਨੇ ਖਤਮ ਕਰ ਦਿੱਤੀ ਹੈ। ਕਿਸਾਨਾਂ ਨੂੰ ਪਿਆਰ ਕਰਦੇ ਹੋ, ਕਿਸਾਨਾਂ ਦੇ ਲਈ ਹਮਦਰਦ ਰੱਖਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਤੁਹਾਨੂੰ ਦਿਖਾਉਂਦੇ ਹਾਂ, ਇਹ ਹਲਦੀ ਰੂਪੀ ਬਿਮਾਰੀ ਨੇ ਇਸ ਵਾਰ ਕਿਸਾਨਾਂ ਨੂੰ ਵਖਤ ਪਾਇਆ ਹੋਇਆ ਏ। ਇਲਾਜ ਕੋਈ ਨਹੀਂ, ਕਾਰਨ ਤੁਹਾਨੂੰ ਵੀ ਪਤਾ ਹੈ ਕਿ ਇਸ ਦਾ ਜਿਹੜੇ ਅਸੀਂ ਕਾਰਨ ਦੀ ਗੱਲ ਕਰੀਏ, ਕਿਤੇ ਨਾ ਕਿਤੇ ਕਿਸਾਨਾਂ ਦੀਆਂ ਵੱਡੀਆਂ ਗਲਤੀਆਂ ਨੇ ਇਸ ਬਿਮਾਰੀ ਦੇ ਆਉਣ ਦੀਆਂ। ਹੁਣ ਇਸ ਬਿਮਾਰੀ ਦਾ ਆਉਣ ਦਾ ਸਭ ਤੋਂ ਵੱਡਾ ਕਾਰਨ ਜਿਹੜਾ ਦੱਸਿਆ ਜਾ ਰਿਹਾ ਜੀ, ਉਹ ਯੂਰੀਏ ਦੀ ਵੱਧ ਵਰਤੋਂ ਹੈ। ਆਪਾਂ ਕਹਿ ਦਿੰਦੇ ਹਾਂ ਕਿ ਥੈਲਾ ਸਿੱਟ ਦੇ, ਹੋਰ ਸਿੱਟ ਦੇ, ਹੋਰ ਸਿੱਟ ਦੇ। ਸੋ ਜਿਹੜਾ ਯੂਰੀਏ ਦੀ ਥੈਲੇ ਦੀ ਆਪਾਂ 4 ਤੋਂ ਲੈ ਕੇ 5 ਤੱਕ ਕੁਆਂਟਿਟੀ 'ਤੇ ਪਹੁੰਚ ਚੁੱਕੇ ਹਾਂ, ਉਹੀ ਕਾਰਨ ਹੈ ਜੀ ਇਹ ਡੋਡੀ ਹੋਣ ਦਾ ਤੇ ਇਸ ਨੂੰ ਹਲਦੀ ਰੂਪੀ ਬਿਮਾਰੀ ਹੋਣ ਦਾ। ਸੋ ਹੁਣ ਕਿਸਾਨਾਂ ਦੇ ਹੱਕ ਦੇ ਵਿੱਚ ਖੜ੍ਹਨ ਦਾ ਤੇ ਕਿਸਾਨਾਂ ਦੇ ਸਾਥ ਦੇਣ ਦਾ ਬਹੁਤ ਵੱਡੀ ਲੋੜ ਹੈ। ਇੱਕ ਪਾਸੇ ਮੰਡੀਆਂ ਦੇ ਵਿੱਚ ਮਾਰ, ਰੇਟ ਬਿਲਕੁਲ ਜ਼ੀਰੋ ਹੋ ਚੁੱਕੇ ਨੇ ਤੇ ਦੂਜੀ ਸਾਈਡ ਆ ਹਲਦੀ ਰੂਪੀ ਬਿਮਾਰੀ ਨੇ ਹਰ ਇੱਕ ਕਿਸਾਨ ਨੂੰ ਹੈ ਜਿਹੜਾ ਉਹ ਘੇਰਿਆ ਹੋਇਆ। ਜਿੰਨਾ ਹੋ ਸਕੇ ਵੀਡੀਓ ਨੂੰ ਸ਼ੇਅਰ ਕੀਤਾ ਜਾਵੇ। ਜਿਵੇਂ ਜਿਵੇਂ ਅੱਗੇ ਜਾਵਾਂਗੇ, ਕਾਲਾ ਤੂਫਾਨ ਹੈ ਜਿਹੜਾ ਉਹ ਤੁਹਾਨੂੰ ਇਸ ਦੇ ਵਿੱਚ ਫਸਲ ਦੇ ਵਿੱਚ ਉੱਠਦਾ ਨਜ਼ਰ ਆਊਗਾ। ਦੇਖੋ, ਇਸ ਨੂੰ ਆਪਾਂ ਕਾਲਾ ਤੂਫਾਨ ਹੀ ਕਹਿ ਸਕਦੇ ਹਾਂ। ਹਲਦੀ ਰੂਪੀ ਬਿਮਾਰੀ ਨੇ ਕਿਸਾਨਾਂ ਦੀਆਂ ਫਸਲਾਂ ਨੂੰ ਤਬਾਹ ਕਰ ਦਿੱਤਾ ਹੈ। ਸੋ ਦੋਸਤੋ, ਸ਼ੇਅਰ ਜ਼ਰੂਰ ਕਰਿਓ, ਹਰ ਇੱਕ ਕਿਸਾਨ ਤੱਕ ਜ਼ਰੂਰ ਪਹੁੰਚਾਇਓ। ਠੇਕਾ ਤਾਂ ਆਪਾਂ ਉੱਪਰ ਚਾੜ੍ਹ ਦਿੱਤਾ, ਪਰ ਇਹਨਾਂ ਬਿਮਾਰੀਆਂ ਦਾ ਇਲਾਜ ਲਈ ਆਪਾਂ ਕਿਸੇ ਨੂੰ ਨਹੀਂ ਆਖਿਆ ਤੇ ਕਿਤੇ ਨਾ ਕਿਤੇ ਅਸੀਂ ਇਹਨਾਂ ਬਿਮਾਰੀਆਂ ਦਾ ਇਲਾਜ ਦੇ ਵਿੱਚ ਅਸਫਲ ਹੋਏ ਹਾਂ। ਤੇ ਹੁਣ ਸ਼ੇਅਰ ਕਰਕੇ ਹਰ ਇੱਕ ਤੱਕ ਜ਼ਰੂਰ ਪਹੁੰਚਾਓ। ਬਹੁਤ ਬਹੁਤ ਧੰਨਵਾਦ ਜੀ। ਕਿਸਾਨ ਨੇ ਬੇਨਤੀ ਕੀਤੀ ਹੈ ਕਿ ਸਾਡੀ ਜੀਵਨ ਦੇ ਇਸ ਪੱਖ ਨੂੰ ਹਰ ਇੱਕ ਤੱਕ ਪਹੁੰਚਾਇਆ ਜਾਵੇ। ਧੰਨਵਾਦ ਜੀ।